ਦਰਸ਼ਕੋ, ਬ੍ਰੇਕ ਤੋਂ ਬਾਅਦ ਤੁਹਾਡਾ ਸਵਾਗਤ ਹੈ। ਜੀ ਡਾਕਟਰ ਸਾਹਿਬ, ਅਗਲੇ ਇਸ਼ੂ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਕੁਝ ਫੇਸਬੁੱਕ ਮੈਸੇਜ ਨੇ। ਵੀਰ ਪਰਮਜੀਤ ਸਿੰਘ ਲਿਖਦੇ ਨੇ, ਡਾਕਟਰ ਸਾਹਿਬ ਜੀ, how do you see political turmoil effect Kashmir agitation and Indian government interference in Pakistan? ਮੈਂ ਬਾਅਦ ਦੇ ਸੈਗਮੈਂਟ 'ਚ ਇਸ ਨੂੰ ਕਰਾਂਗਾ ਡਿਸਕਸ। ਬਾਦਸ਼ਾਹ ਸਿੰਘ, 1984 ਸਿੱਖ ਨਸਲਕੁਸ਼ੀ ਦਾ 32ਵਾਂ ਸਾਲ, ਸਿੱਖ ਕੌਮ ਦੇ 32 ਸਾਲ ਇਨਸਾਫ ਦੀ ਉਡੀਕ ਵਿੱਚ ਬੀਤ ਗਏ। ਇਨਸਾਫ ਦੀ ਪਰਿਭਾਸ਼ਾ ਸਿੱਖ ਕੌਮ ਦੀ ਆਜ਼ਾਦੀ। ਕੋਈ ਸ਼ੱਕ ਨਹੀਂ ਹੈ, ਆਜ਼ਾਦੀ ਹੀ ਸਾਡੇ ਲਈ ਹੁਣ ਇਨਸਾਫ ਹੈ।
ਜੀ।
ਇੱਕ ਵੀਰ, doctor Sahib, good work, keep it up, Haroon from Italy. Italy ਤੋਂ ਹੈਰੂਨ ਸਾਹਿਬ ਨੇ ਲਿਖਿਆ। ਲਵਜੀਤ ਸਿੰਘ, ਡਾਕਟਰ ਸਾਹਿਬ ਜੀ, ਗੁੱਡ ਜੌਬ, Khalistan ਜ਼ਿੰਦਾਬਾਦ। ਬਹੁਤ ਸ਼ੁਕਰੀਆ ਲਵਜੀਤ ਸਿੰਘ ਜੀ। ਸੈਯਦ ਗੁੱਜਰ, जब Khalistan बनेगा तो राजधानी कहाँ होगी? ਬੜਾ ਖੂਬਸੂਰਤ ਸਵਾਲ ਹੈ। ਸੋ ਆਲਰੇਡੀ ਜਿਹੜੀ ਹੈ ਰਾਜਧਾਨੀ ਤਾਂ ਉਸ ਦੇ ਸੈਂਟਰ 'ਚ ਜਿਹੜਾ ਉਹ ਜਿਹੜੇ ਵੀ ਰੈਜ਼ੀਡੈਂਟ ਸਮਝਣਗੇ ਉਹਨਾਂ ਦੀ ਸਟੇਟ ਦਾ ਦਾਇਰਾ ਕਾਰ ਦੇ ਮੁਤਾਬਕ। ਵੈਸੇ ਚੰਡੀਗੜ੍ਹ ਆਲਰੇਡੀ ਬਣਿਆ ਹੀ ਸਾਡੇ Punjab ਲਈ ਸੀ 47 ਤੋਂ ਬਾਅਦ।
ਜੀ।
ਜੈਸ ਪੰਡਾਰ, ਡਾਕਟਰ ਸਾਹਿਬ, ਗੁੱਡ ਜੌਬ, ਕਸ਼ਮੀਰ ਜ਼ਿੰਦਾਬਾਦ। ਜੋਗਾ ਸਿੰਘ ਪੰਗੂ, Khalistan ਜ਼ਿੰਦਾਬਾਦ ਜ਼ਿੰਦਾਬਾਦ। ਗੁਰਵਿੰਦਰ ਸਿੰਘ, ਖਾਲਸਾ ਵਾਹਿਗੁਰੂ ਜੀ। ਤਜਿੰਦਰ ਸਿੰਘ, ਵਾਹਿਗੁਰੂ ਜੀ। ਅਜੀਤ ਗਿੱਲ, ਡਾਕਟਰ ਸਾਹਿਬ ਜੀ, ਗੋਡ ਬਲੈਸ you. ਬਹੁਤ ਸ਼ੁਕਰੀਆ, ਤੁਹਾਨੂੰ ਵੀ ਰੱਬ ਖੁਸ਼ ਰੱਖੇ, ਸਲਾਮਤ ਰੱਖੇ। ਹੁਣ ਜਿਹੜਾ ਦੌਰ ਦੌਰਾ ਇੰਦਰਾ ਗਾਂਧੀ ਦੇ ਪੀਰੀਅਡ 'ਚ Punjab ਦੇ ਵਿੱਚ ਸਿੱਖ ਜਵਾਨੀ ਦਾ ਘਾਣ ਕਰਨ ਲਈ ਔਰ ਲਗਾਤਾਰਤਾ ਨਾਲ ਉਹ ਕਸ਼ਮੀਰ ਦੇ ਵਿੱਚ, ਜਿਵੇਂ ਪੁੱਛਿਆ ਵੀ ਪ੍ਰਭਾਵ ਕੀ ਨੇ ਕਿ ਕਿਵੇਂ ਹਜ਼ਾਰਾਂ ਨੌਜਵਾਨ ਡਿਸਅਪੀਅਰ ਹੋ ਰਹੇ ਨੇ, ਕਰ ਦਿੱਤੇ ਗਏ, ਟੌਰਚਰ ਕਰਕੇ ਮਾਰੇ ਗਏ। Punjab 'ਚ ਵੀ ਇੱਕ ਪੈਟਰਨ ਵੀ ਪਿੰਡਾਂ 'ਚੋਂ ਚੁੱਕਿਆ, ਘਰਾਂ 'ਚੋਂ ਲੈ ਗਏ, ਫਿਰ 2 ਦਿਨ ਬਾਅਦ ਉਹ ਲਾਸ਼ਾਂ ਮਿਲਦੀਆਂ ਨੇ ਜੀ ਫਲਾਂ ਥਾਂ ਪੁਲਿਸ ਮੁਕਾਬਲੇ 'ਚ ਮਾਰੇ ਗਏ।
ਜੀ।
ਔਰ ਇਹੀ ਪੈਟਰਨ Punjab 'ਚ ਕੁਝ ਥਾਵਾਂ ਤੇ ਈਵਨ ਜੇਲ੍ਹਾਂ 'ਚੋਂ ਕੱਢ ਕੇ ਵੀ, ਔਰ ਇਹ ਫਿਰ ਹੋਇਆ ਕਿ ਜੀ ਉਹ ਜੇਲ੍ਹ ਤੋੜ ਕੇ ਦੌੜ ਗਏ ਜਾਂ ਪੇਸ਼ੀ ਵੇਲੇ ਜਦੋਂ ਲਿਜਾਣਾ ਹੁੰਦਾ ਸੀ ਕਿ ਜੀ ਪੇਸ਼ੀ ਵੇਲੇ ਦੌੜ ਗਏ। ਔਰ ਕਈ ਹਾਲਤਾਂ 'ਚ ਇਹ ਹੁੰਦਾ ਸੀ ਕਿ ਖੁਦ ਉਹ ਜਦੋਂ ਉਹਨਾਂ ਨੂੰ ਮਾਰਨਾ ਹੁੰਦਾ ਸੀ ਉਹਨਾਂ ਨੇ, ਉਹਨਾਂ ਨੂੰ ਪੁਲਿਸ ਕਹਿੰਦੇ ਸੀ ਦੌੜ ਜਾਓ ਹੁਣ। ਉਹ ਜਦੋਂ ਦੌੜਦੇ ਸੀ ਪਿੱਛੋਂ ਦੀ ਗੋਲੀ ਮਾਰਦੇ ਸੀ ਦੱਸਣ ਦੇ ਲਈ ਕਿ ਜੀ ਇਹ ਦੌੜ ਰਹੇ ਨੇ।
ਜੀ। ਗੋਲੀ ਮਾਰ ਦਿੰਦੇ ਸੀ।
ਔਰ ਇਹੋ ਹੀ ਵਾਕਿਆ ਅੱਜ ਬਿਲਕੁਲ ਹੁਣ ਜਿਉਂ-ਜਿਉਂ ਇਹ ਮੋਦੀ ਸਰਕਾਰ ਔਰ ਇਸ ਦੀਆਂ ਬੀਜੇਪੀ ਵਾਲੀਆਂ ਜਿੱਥੇ ਸਟੇਟ ਗਵਰਨਮੈਂਟਸ ਨੇ, ਹਰਿਆਣਾ ਹੋਏ, ਰਾਜਸਥਾਨ ਹੋਏ, ਮੱਧ ਪ੍ਰਦੇਸ਼ ਹੋਏ, ਇਹੀ ਇਹ ਕਾਰੇ ਕਰ ਰਹੀਆਂ ਨੇ। ਦਿੱਲੀ ਦੇ ਵਿੱਚ ਬੇਸ਼ੱਕ ਕਿਉਂਕਿ law and order centre government ਦੇ ਕੋਲ ਹੈ, ਕਿਵੇਂ ਜੇਐਨਯੂ ਦਾ ਸਟੂਡੈਂਟ ਗਾਇਬ ਕਰ ਦਿੱਤਾ ਗਿਆ, ਇੱਕ ਹੋਰ ਸਟੂਡੈਂਟ ਮਨੀਪੁਰ ਦਾ ਉਸ ਦੀ ਲਾਸ਼ ਲਟਕਦੀ ਮਿਲੀ।
ਜੀ।
ਔਰ ਜਿਹੜੀ ਖਬਰ ਅੱਜ ਮੁੱਖ ਤੌਰ ਤੇ ਚਰਚਾ ਦੇ ਵਿੱਚ ਹੈ ਕਿ ਕਿਵੇਂ 8 ਉਹ ਅੰਡਰ ਟਰਾਇਲ, ਜਦੋਂ ਤੁਸੀਂ ਜੇਲ੍ਹ ਦੇ ਵਿੱਚ ਕਿਸੇ ਨੂੰ ਰੱਖਿਆ ਹੁੰਦਾ ਹੈ, ਝੂਠੇ ਸੱਚੇ ਕੇਸ ਜੋ ਤੁਸੀਂ ਬਣਾਏ ਹੁੰਦੇ ਨੇ, ਜਦੋਂ ਤੱਕ ਅਦਾਲਤ ਉਹਨਾਂ ਨੂੰ ਕਨਵਿਕਟ ਨਹੀਂ ਕਰਦੀ, ਉਹਨੂੰ ਕਹਿੰਦੇ ਨੇ ਇਨੋਸੈਂਟ ਅੰਟਿਲ ਪ੍ਰੂਵਨ ਗਿਲਟੀ, ਕਿ ਬੇਗੁਨਾਹ ਜਦੋਂ ਤੱਕ ਉਹ ਦੋਸ਼ੀ ਸਾਬਤ ਨਾ ਹੋਣ।
ਜੀ
ਸੋ ਇਸ ਕਿਸਮ ਦੇ 8 ਮੁਸਲਮਾਨ ਜਿਹੜੇ ਨੇ, ਜਿਨ੍ਹਾਂ ਨੂੰ ਜਿਹੜਾ ਉਹ ਸਿਮੀ ਦੇ ਮੈਂਬਰ ਬਣਾ ਕੇ ਇਹਨਾਂ ਨੇ ਜਿਹੜੀ ਹੈ Student Islamic Movement of India, ਆਪ ਹੀ ਇਹਨਾਂ ਦੀ ਕ੍ਰੀਏਸ਼ਨ ਹੈ। ਜਿਹਨੂੰ ਮਾਰਨਾ ਹੁੰਦਾ, ਜਿਵੇਂ Punjab 'ਚ ਹੁੰਦਾ ਸੀ ਜੀ, ਇਹ Khalistan ਕਮਾਂਡੋ ਫੋਰਸ ਦਾ ਮੈਂਬਰ ਹੈ ਜੀ, ਇਹ Khalistan ਲਿਬਰੇਸ਼ਨ ਫੋਰਸ ਦਾ ਹੈ ਜੀ, ਇਹ ਬੱਬਰ ਖਾਲਸਾ, ਬੇਗੁਨਾਹ ਨੂੰ ਚੁੱਕ ਕੇ ਅਗਲੇ ਦਿਨ ਤੁਸੀਂ ਕਹਿਣਾ ਹੁੰਦਾ। ਸੋ ਇਹ ਵਿਚਾਰੇ ਕਿੱਥੋਂ ਚੁੱਕ ਚੁਕਾ ਕੇ ਇਹਨਾਂ ਨੂੰ ਮੱਧ ਪ੍ਰਦੇਸ਼ ਦੀ ਭੋਪਾਲ ਜੇਲ੍ਹ ਦੇ ਵਿੱਚ ਦੇਸ਼ ਦੇ ਖਿਲਾਫ ਵਾਰ ਔਰ ਟੈਰਰਿਜ਼ਮ ਤੇ ਇੰਪੋਰਟ ਇਹ ਰੱਖੇ ਹੋਏ ਸੀ। ਕਈ ਦੇਰ ਤੋਂ ਜਿਹੜੇ ਨੇ ਇਹ ਅੰਡਰ ਟਰਾਇਲ ਸੀ।
ਜੀ
ਔਰ ਇਹ ਜਿਹੜੀ ਖਬਰ ਹੈ ਭੋਪਾਲ ਦੀ ਡੇਟ ਲਾਈਨ 'ਚ ਕਿ ਐਨ ਦੀਵਾਲੀ ਦੀ ਰਾਤ ਉਹਨਾਂ ਨੇ ਕਹਾਣੀ ਬਣਾਈ ਕਿ ਜੀ ਇਹ ਇਹਨਾਂ ਨੇ ਇੱਕ ਜੇਲ੍ਹ ਦੇ ਗਾਰਡ ਨੂੰ ਮਾਰਿਆ, ਮਾਰ ਕੇ ਫਿਰ ਦੌੜ ਗਏ। ਉਹਨਾਂ ਨੇ ਪਹਿਲਾਂ ਚਿਮਟਿਆਂ ਉਹਦੇ ਨਾਲ, ਚਮਚਿਆਂ ਔਰ ਥਾਲੀਆਂ ਦੇ ਨਾਲ ਹੀ ਮੁਕਾਬਲਾ ਕੀਤਾ ਔਰ ਪੁਲਿਸ ਦਾ ਜਿਹੜਾ ਮਾਰ ਕੇ ਦੌੜ ਗਏ। ਔਰ ਇੱਕ ਥਾਂ ਤੇ ਫਿਰ 8-9 ਘੰਟੇ ਬਾਅਦ ਜਿਹੜਾ ਸ਼ਹਿਰ ਦੀ ਆਊਟਸਕਰਟਸ ਤੋਂ ਉਰਾ ਉਰਾ ਹੀ ਉਹਨਾਂ ਨੂੰ ਸਾਰਿਆਂ ਨੂੰ ਜਿਹੜਾ ਪੁਲਿਸ ਨੇ ਮੁਕਾਬਲੇ ਦੇ ਵਿੱਚ ਉਹਨਾਂ ਨੂੰ ਢੇਰ ਕਰ ਦਿੱਤਾ, ਮਾਰ ਦਿੱਤਾ। ਹੁਣ ਪਹਿਲੀ ਗੱਲ ਦੇਖਣ ਵਾਲੀ ਹੈ, ਔਰ ਇਹ ਦੀਵਾਲੀ ਦੀ ਰਾਤ, ਔਰ ਇਹ ਜਦੋਂ ਕਿ ਹੁਣ ਇੱਕ ਪਾਸੇ ਪਾਕਿਸਤਾਨ ਦੇ ਨਾਲ ਜਿਸ ਕਿਸਮ ਦਾ ਭੜਕਾਊ ਮਾਹੌਲ ਕਸ਼ਮੀਰ ਸਰਹੱਦ ਦੇ ਉੱਤੇ ਜੰਮੂ ਕਸ਼ਮੀਰ 'ਚ ਖੜਾ ਕੀਤਾ ਹੋਇਆ ਹੈ, ਔਰ ਇਹ ਵੀ ਉਸ ਦਾ ਹੀ ਉਹਦੀ ਕੰਟੀਨਿਊਟੀ ਹੈ ਜਿੱਥੇ ਭਾਰਤ ਦੇ ਵਿੱਚ ਹੁਣ ਇਹ ਜਿਹੜੇ ਔਰ ਇਸ਼ਰਤ ਜਹਾਨ ਕੇਸ ਗੁਜਰਾਤ ਦਾ ਸਾਹਮਣੇ ਆਇਆ ਸੀ ਕਿ ਕਿਵੇਂ ਬੇਗੁਨਾਹ ਬੱਚੀ ਨੂੰ ਜਿਹੜੀ ਹੈ ਉਹ ਆਈ ਹੋਈ ਹੈ, ਉੱਥੇ ਵਿਜ਼ਿਟ ਕਰ ਰਹੀ ਹੈ ਕਿ ਜੀ ਇਹ ਬਹੁਤ ਖਤਰਨਾਕ ਅੱਤਵਾਦੀ। ਲੇਕਿਨ ਇਸ ਦੇ ਉੱਤੇ ਜਿਹੜੇ ਸਵਾਲ ਨੇ, ਉਹਨਾਂ ਨੇ ਕਿਹਾ ਜੀ ਇਹ ਭੋਪਾਲ ਸੈਂਟਰਲ ਜੇਲ੍ਹ ਜਿਹੜੀ ਹੈ ਉਸ ਚੋਂ ਇਹਨਾਂ ਨੇ ਭੱਜਣ ਦੀ, ਔਰ ਇਹ ਹਾਈ ਸਿਕਿਉਰਿਟੀ ਜੇਲ੍ਹ ਹੈ, ਬੜੀ ਆਈਡੀਅਲ। ਔਰ ਇਹਦੇ ਤੇ ਈਵਨ ਜਿਹੜੇ ਸਵਾਲ ਖੜੇ ਕਰਨ ਵਾਲੇ ਨੇ, ਉਹ ਕੋਈ ਇਹ ਨਹੀਂ ਹੈ ਕਿ ਕੋਈ ਮੁਸਲਮਾਨਾਂ ਤੇ ਉਹ ਵੈਸੇ ਨਹੀਂ ਸਵਾਲ ਕੀਤੇ ਨੇ ਮਾੜੇ ਮੋਟੇ, ਲੇਕਿਨ ਈਵਨ ਉੱਥੋਂ ਦੀ ਕਾਂਗਰਸ ਪਾਰਟੀ ਮੁੱਖ ਤੌਰ ਦੇ ਉੱਤੇ ਉਹਨਾਂ ਨੇ, ਔਰ ਈਵਨ ਜਿਹੜੇ ਨੇ ਉਹ ਕੇਜਰੀਵਾਲ ਨੇ ਵੀ, ਉਹਨੇ ਵੀ ਇੱਕ ਟਵੀਟ ਕਰਕੇ ਕਿਹਾ, ਉਹਨੇ ਕਿਹਾ ਜੀ ਇਹ ਸਾਰਾ ਕੀ ਚੱਲ ਰਿਹਾ।
ਜੀ
ਔਰ ਉਹਦੇ ਜਿਹੜੇ 8 ਮਾਰੇ ਗਏ, ਦਰਸ਼ਕ ਉਹਨਾਂ ਦੀਆਂ ਪਿਕਚਰਸ ਦੇਖ ਰਹੇ ਨੇ ਕਿ ਕਿਵੇਂ ਉਹਨਾਂ ਨੂੰ, ਔਰ ਜਿਹੜੇ ਸਵਾਲ ਅਰੁਣ ਯਾਦਵ ਜਿਹੜਾ ਮੱਧ ਪ੍ਰਦੇਸ਼ ਕਾਂਗਰਸ ਦਾ ਪ੍ਰੈਜ਼ੀਡੈਂਟ ਹੈ, ਉਹਨੇ ਕਿਹਾ ਜੀ ਕਿ ਵੀ ਇਹ ਦੀਵਾਲੀ ਦੀ ਰਾਤ ਉਹਨਾਂ ਦਾ ਫਰਾਰ ਹੋਣਾ, ਫਿਰ ਭੋਪਾਲ ਦੇ ਕੋਲ ਹੀ 8-9 ਘੰਟਿਆਂ ਤੱਕ ਛਿਪੇ ਰਹਿਣਾ, ਇਹ ਸ਼ੱਕ ਪੈਦਾ ਕਰਦਾ। ਫਿਰ ਉਹਨੇ ਕਿਹਾ ਜੀ ਜਦੋਂ ਦੀਵਾਲੀ ਦੇ ਮੌਕੇ ਤੇ ਇਹ ਕੇਂਦਰੀ ਗ੍ਰਹਿ ਮੰਤਰਾਲੇ ਨੇ ਹਾਈ ਅਲਰਟ ਦੀ ਗੱਲ ਕੀਤੀ ਹੋਈ ਸੀ, ਫਿਰ ਇਹ ਕਿਉਂ ਹਾਈ ਸਿਕਿਉਰਿਟੀ ਜੇਲ੍ਹ ਦੇ ਵਿੱਚ ਇਗਨੋਰ ਹੋਈ? ਫਿਰ ਜੇਲ੍ਹ ਮੈਨੂਅਲ ਦੇ ਮੁਤਾਬਕ ਕਿਸੇ ਵੀ ਜੇਲ੍ਹ 'ਚ 8 ਤੋਂ ਜ਼ਿਆਦਾ ਜਿਹੜੇ ਤੁਸੀਂ ਕ੍ਰਿਮੀਨਲਸ ਨੂੰ ਨਹੀਂ ਰੱਖ ਸਕਦੇ, ਇੱਕੋ ਵੇਲੇ 35 ਇਹਨਾਂ ਨੂੰ ਕਿਉਂ ਰੱਖਿਆ ਹੋਇਆ ਸੀ? ਔਰ ਇਹਨਾਂ ਨੇ ਵੀ ਪਹਿਲਾਂ ਜਿਹੜਾ ਉਹ ਖੰਡਵਾ ਜੇਲ੍ਹ 'ਚੋਂ ਵੀ ਇਸ ਕਿਸਮ ਦਾ ਦੌੜਨਾ ਔਰ ਮਾਰੇ ਜਾਣ ਦੀ ਗੱਲ ਇਹਨਾਂ ਨੇ ਕੀਤੀ ਸੀ।
ਫਿਰ ਉਹਨਾਂ ਨੇ ਕਿਹਾ ਵੀ 35 ਆਤੰਕਵਾਦੀ ਜਿਨ੍ਹਾਂ ਨੂੰ ਇਹਨਾਂ ਨੇ ਕਿਹਾ, ਔਰ ਸਿਰਫ ਦੋ ਹੀ ਸਿਪਾਹੀ ਕਿਉਂ, ਔਰ ਇਹ ਬਾਕੀ ਉਹਦਾ ਕਿਉਂ ਪ੍ਰਬੰਧ ਨਹੀਂ ਕੀਤਾ ਗਿਆ? ਫਿਰ ਉਹਨਾਂ ਨੇ ਕਿਹਾ ਜੀ 8-9 ਘੰਟੇ ਜਿਹੜੇ ਭੱਜ ਵੀ ਗਏ ਜੇਲ੍ਹ ਚੋਂ, ਭੋਪਾਲ ਦੇ ਕੋਲ ਹੀ ਕਿਉਂ ਬੈਠੇ ਸੀ? ਉਹ ਤਾਂ ਇਹਨਾਂ ਘੰਟਿਆਂ ਦੇ ਵਿੱਚ ਈਵਨ ਸੀਮਾ ਕ੍ਰਾਸ ਕਰ ਸਕਦੇ ਸੀ। ਔਰ ਫਿਰ ਇਹਨਾਂ ਨੇ ਕਿਹਾ ਜੀ ਉਹਨਾਂ ਦੇ ਕੋਲ ਬਹੁਤ ਖਤਰਨਾਕ ਹਥਿਆਰ ਸੀ। ਜੇ ਹਥਿਆਰ ਸੀ ਉਹਨਾਂ ਕੋਲ ਕਿੱਥੋਂ ਆਏ? ਔਰ ਉਹ ਹਥਿਆਰ ਜਿਹੜੇ ਨੇ ਇਹ ਆਪਣੇ ਆਪ ਦੇ ਵਿੱਚ ਫਿਰ ਕਹਿਣਾ ਜੀ ਕਿ ਉਹ ਪਲੇਟਾਂ ਚਮਚਿਆਂ ਦੇ ਨਾਲ ਲੜ ਕੇ ਚਲੇ ਗਏ। ਸੋ ਕੁੱਲ ਮਿਲਾ ਕੇ ਇਹ ਜਿਹੜੀ ਈਵਨ ਸ਼ੇਖਰ ਗੁਪਤਾ ਜਿਹੜਾ ਪ੍ਰੋਮਿਨੈਂਟ ਜਰਨਲਿਸਟ ਆ, ਉਹਨੇ ਕਿਹਾ, "God knows I have seen known too much to be judgmental about staged killings and black operations.
ਜੀ
This looks the clumsiest even compared to Ishrat." ਉਹਨੇ ਕਿਹਾ ਜੀ ਕਿ ਮੈਂ ਬਹੁਤ ਸਾਰੀਆਂ ਮੁੱਠਭੇੜਾਂ ਜਾਅਲੀ ਔਰ ਜਿਹੜੇ ਨੇ ਪਰਦੇ ਦੇ ਪਿੱਛੇ ਕਿਵੇਂ ਇਦਾਂ ਦਾ ਕਾਰਵਾਈਆਂ ਹੁੰਦੀਆਂ ਦੇਖੀਆਂ, ਲੇਕਿਨ ਇਹ ਤਾਂ ਮੈਨੂੰ ਬਹੁਤ ਜਿਹੜੀ ਹੈ ਉਹ ਅਨਾੜੀਪਨ ਵਾਲੀ ਲੱਗਦੀ ਹੈ, ਇਸ਼ਰਤ ਮੁੱਠਭੇੜ ਨਾਲੋਂ ਵੀ ਵਰਸਟ। ਔਰ ਕਾਂਗਰਸ ਦੇ ਨੇਤਾ ਦਿਗਵਿਜੇ ਸਿੰਘ ਨੇ ਕਿਹਾ ਵੀ ਇਹ ਜਾਂਚ ਕਰੋ ਕਿ ਉਹ ਸਰਕਾਰੀ ਜੇਲ੍ਹ ਚੋਂ ਦੌੜੇ ਜਾਂ ਕਿਸੇ ਯੋਜਨਾ ਤਹਿਤ ਦੌੜਾਏ ਗਏ ਔਰ ਬਾਅਦ ਦੇ ਵਿੱਚ ਉਹਨਾਂ ਨੂੰ ਮਾਰਿਆ ਗਿਆ। ਔਰ ਜਦੋਂ ਇਹ ਗੱਲ ਉਹਨਾਂ ਨੇ ਜੇਲ੍ਹ ਵਿਭਾਗ ਨੂੰ ਪੁੱਛੀ ਤਾਂ ਉਹਨਾਂ ਨੇ ਕਿਹਾ ਜੀ, ਉਹਨਾਂ ਦੇ ਬੀਜੇਪੀ ਮਿਨਿਸਟਰ ਨੇ, ਕਿ ਇਹ ਦੇਸ਼ ਦੀ ਸੁਰੱਖਿਆ ਦਾ ਮਾਮਲਾ ਹੈ, ਇਸ ਦੇ ਉੱਤੇ ਬਿਲਕੁਲ ਪੋਲਿਟਿਕਸ ਨਹੀਂ ਹੋਣੀ ਚਾਹੀਦੀ।
ਜੀ
ਸੋ ਅਸੀਂ ਸਮਝਦੇ ਹਾਂ ਕਿ ਇਹ ਬਿਲਕੁਲ ਝੂਠਾ ਪੁਲਿਸ ਮੁਕਾਬਲਾ ਜਿਸ ਦੇ ਵਿੱਚ ਉਹਨਾਂ ਨੇ ਜੇਲ੍ਹ ਚੋਂ ਕੱਢ ਕੇ ਅੰਡਰ, ਔਰ ਇਹ Punjab ਕਿਉਂਕਿ ਕੀਤਾ ਹੋਇਆ ਹੈ, ਅਸੀਂ ਇਹਨੂੰ ਇੱਕਦਮ, ਮੈਂ ਜਦੋਂ ਖਬਰ, ਹਾਲਾਂ ਮੈਂ ਟਰੈਵਲ ਕਰ ਰਿਹਾ ਸੀ, ਅੱਜ ਹੀ ਮੈਂ ਕੈਲੀਫੋਰਨੀਆ ਤੋਂ ਬੈਕ ਫਲਾਈ ਕੀਤਾ ਔਰ ਮੈਂ ਕੱਲ ਜਦੋਂ ਦੇਖਿਆ, ਮੈਂ ਕਿਹਾ ਇਹਨਾਂ ਨੇ ਹੁਣ ਇਹ ਕੰਮ ਸ਼ੁਰੂ ਕਰ ਦਿੱਤਾ ਹੈ, ਇਹ ਹੁਣ ਜੇਲ੍ਹਾਂ ਚੋਂ ਕੱਢ ਕੱਢ ਕੇ ਮਾਰਨਗੇ।
ਜੀ,
ਕਸ਼ਮੀਰ 'ਚ ਵੀ ਹੋਏਗਾ, ਭਾਰਤ ਭਰ ਦੇ ਵਿੱਚ ਹੋਏਗਾ, ਕਿਉਂਕਿ ਇਹ Punjab 'ਚ ਵੀ ਕਰਦੇ ਰਹੇ ਨੇ।
ਵੈਰੀ ਸੈਡ ਨਿਊਜ਼ ਡਾਕਟਰ ਸਾਹਿਬ। ਤੁਸੀਂ ਹੁਣ ਸਾਡੇ ਦਰਸ਼ਕਾਂ ਨੂੰ ਦੱਸ ਦਿਓ ਅੱਜ ਦਾ ਵਿਚਾਰ।
ਅੱਜ ਦੇ ਵਿਚਾਰ ਲਈ ਅਸੀਂ, ਕਿਉਂਕਿ ਅੱਜ 31 ਅਕਤੂਬਰ ਦਾ ਦਿਨ ਔਰ ਜਿੱਥੇ ਅਧਿਆਤਮ ਦੀ ਦੁਨੀਆ 'ਚ ਸਜ਼ਾ ਰੱਬ ਦਿੰਦਾ ਹੈ, ਔਰ ਇਹ ਵੀ ਰੱਬ ਨੇ ਬੇਅੰਤ ਸਿੰਘ, ਸਤਵੰਤ ਸਿੰਘ, ਕੇਹਰ ਸਿੰਘ ਨੂੰ ਤੌਫੀਕ ਦਿੱਤੀ, ਤੇ ਇਹ ਸ਼ਬਦ ਜਿਹੜਾ ਹੈ ਉਹ ਤੀਸਰੇ ਪਾਤਸ਼ਾਹ ਦੀ ਪੌੜੀ ਹੈ, ਕਿਉਂਕਿ ਮੈਂ ਪੂਰਾ ਸ਼ਲੋਕ ਔਰ ਦੂਸਰਾ ਨਹੀਂ ਪੜ੍ਹਾਂਗਾ ਕਿਉਂਕਿ ਉਹ ਫਿਰ ਹੁਣ ਸਮਾਂ ਸੀਮਾ ਹੈ, ਪਰ ਇਹ ਪੌੜੀ ਮੈਸੇਜ ਦਿੰਦੀ ਹੈ: ਹਰ ਜਲ ਥਲ ਮਹੀਅਲ ਭਰਪੂਰ, ਦੂਜਾ ਨਾਹੀ ਕੋਏ, ਹਰ ਆਪ ਬਹਿ ਕਰੇ ਨਿਆਉ, ਕੂੜਿਆਰ ਸਭ ਮਾਰ ਕੱਢੋਏ, ਸਚਿਆਰਾਂ ਸਚਿਆਰਾਂ ਦੇ ਵਡਿਆਈ, ਹਰ ਧਰਮ ਨਿਆਉ ਕੀਓਏ, ਸਭ ਹਰ ਕੀ ਕਰੋ ਉਸਤਤ, ਜਿਨ ਗਰੀਬ ਅਨਾਥ ਰਾਖ ਲਿਓਏ, ਜੈਕਾਰ ਕੀਓ ਧਰਮੀਆਂ ਕਾ, ਪਾਪੀ ਕੋ ਡੰਡ ਦਿਓਏ।
ਜੀ, ਪਾਪੀ ਕੋ ਦੰਡ ਦਿਓ।
ਕਿ ਉਹ ਨਿਰੰਕਾਰ ਰੱਬ ਵਾਹਿਗੁਰੂ ਅੱਲਾਹ ਤਾਲਾ ਉਹ ਜ਼ਮੀਨ ਦੇ ਉੱਤੇ ਹੈ, ਉਹ ਧਰਤੀ ਦੇ ਉੱਤੇ ਹੈ, ਧਰਤੀ ਦੇ ਉੱਪਰ ਹੈ। ਮਹੀਅਲ ਹੁੰਦਾ ਧਰਤੀ ਦੇ ਉੱਪਰ, ਭਰਪੂਰ ਹਰ ਪਾਸੇ ਹੈ, ਉਸ ਤੋਂ ਬਿਨਾਂ ਕੋਈ ਹੋਰ ਨਹੀਂ ਹੈ, ਰੱਬ ਦਾ ਹੀ ਸਾਰਾ ਪਸਾਰਾ ਹੈ।
ਔਰ ਉਹ ਰੱਬ ਇਨਸਾਫ ਕਰਨ ਵਾਲਾ ਹੈ, ਹਰ ਆਪ ਬਹਿ ਕਰੇ ਨਿਆਂ। ਔਰ ਉਸ ਰੱਬ ਦੇ ਨਿਆਂ ਦੇ ਸਾਹਮਣੇ ਫਿਰ ਕੂੜਿਆਰ ਝੂਠੇ ਜਿਹੜੇ ਨੇ ਉਹ ਟਿਕ ਨਹੀਂ ਸਕਦੇ, ਉਹ ਬਾਹਰ ਕੱਢ ਦਿੱਤੇ ਜਾਂਦੇ ਨੇ, ਉਹ ਸਜ਼ਾ ਯਾਫਤਾ ਹੁੰਦੇ ਨੇ। ਰੱਬ ਸਚਿਆਰਿਆਂ ਨੂੰ ਵਡਿਆਈ ਦਿੰਦਾ ਹੈ ਔਰ ਉਸ ਦਾ ਨਿਆਂ ਜਾਂ ਇਨਸਾਫ ਕਰਨਾ ਇਹ ਰੱਬ ਦਾ ਬਿਰਦ ਹੈ, ਇਹ ਰੱਬ ਦਾ ਬਿਲਟ ਇਨ ਕਰੈਕਟਰਿਸਟਿਕ ਹੈ ਕਿ ਹਰ ਧਰਮ ਨਿਆਉ ਕੀਓਏ, ਕਿ ਉਹ ਨਿਆਂ ਕਰੇਗਾ, ਇਨਸਾਫ ਕਰੇਗਾ, ਜਸਟਿਸ ਕਰੇਗਾ। ਔਰ ਇਹ ਗੁਰੂ ਅਮਰਦਾਸ ਸਭ ਜਿਹੜੀ ਹੈ ਲੋਕਾਈ ਨੂੰ ਯਾਦ ਕਰਵਾਉਂਦੇ ਨੇ, ਸਭ ਹਰ ਕੀ ਕਰੋ ਉਸਤਤ ਜਿਨ ਗਰੀਬ ਅਨਾਥ ਰਾਖ ਲਿਓ, ਕਿ ਉਸ ਰੱਬ ਦੀ ਸਾਰੇ ਸਿਫਤ ਸਲਾਹ ਕਰੋ, ਵਡਿਆਈ ਕਰੋ, ਉਹਦੇ ਗੁਣ ਗਾਓ, ਜਿਸ ਨੇ ਹਰ ਗਰੀਬ ਔਰ ਅਨਾਥ, ਜਿਹਦਾ ਕੋਈ ਰਾਖਾ ਨਹੀਂ ਹੁੰਦਾ, ਉਸ ਨੂੰ ਵੀ ਉਹ ਨਿਰੰਕਾਰ ਆਪ ਆਪਣੀ ਰੱਖਿਆ ਥੱਲੇ ਲੈਂਦੇ ਨੇ। ਜੈਕਾਰ ਕੀਓ ਧਰਮੀਆਂ ਕਾ। ਅਲਟੀਮੇਟਲੀ ਇਸ ਧਰਤੀ ਦੇ ਉੱਤੇ ਵਿਕਟਰੀ ਜਿਹੜੀ ਹੈ ਉਹ ਰਾਈਟੀਅਸਨੈਸ ਵਾਲੇ, ਠੀਕ ਰਸਤੇ ਵਾਲਿਆਂ ਦੀ, ਸਚਾਈ ਪਸੰਦਾਂ ਦੀ ਹੁੰਦੀ ਹੈ। ਪਾਪੀ ਕੋ ਡੰਡ ਦਿਓਏ, ਕਿ ਅਲਟੀਮੇਟਲੀ ਜਿਹੜੇ ਪਾਪੀ ਨੇ, ਜ਼ੁਲਮ ਕਰਨ ਵਾਲੇ ਨੇ, ਉਹ ਜਿੰਨੇ ਮਰਜ਼ੀ ਪਾਵਰਫੁਲ ਹੋਣ, ਜਿੰਨੇ ਮਰਜ਼ੀ ਉਹ ਸਮਝਣ ਕਿ ਅਸੀਂ ਜ਼ੁਲਮ ਦੇ ਨਾਲ ਬਾਕੀਆਂ ਨੂੰ ਡਰਾ ਲਿਆ, ਚੁੱਪ ਕਰਾ ਲਿਆ, ਪਰ ਇਹ ਰੱਬ ਦਾ ਬਿਰਦ ਹੈ ਕਿ ਫਿਰ ਉਹ ਇਹੋ ਜਿਹੀਆਂ ਰੂਹਾਂ ਪੈਦਾ ਕਰਦਾ ਜਿਹੜੇ ਪਾਪੀ ਕੋ ਡੰਡ ਦਿਓਏ, ਕਿ ਉਹ ਪਾਪੀ ਨੂੰ, ਦੁਸ਼ਟ ਨੂੰ ਸਜ਼ਾ ਯਾਫਤਾ ਕਰਦੇ ਨੇ।
ਜੀ, ਦੰਡ ਦੀ
ਸੋ ਇਹ ਉਹੀ ਰੂਹਾਂ ਨੇ ਭਾਈ ਬੇਅੰਤ ਸਿੰਘ, ਭਾਈ ਸਤਵੰਤ ਸਿੰਘ, ਭਾਈ ਕੇਹਰ ਸਿੰਘ, ਜਿਨ੍ਹਾਂ ਨੇ 32 ਸਾਲ ਪਹਿਲਾਂ ਅੱਜ ਦੇ ਦਿਨ ਉਸ ਜ਼ਾਲਮ ਔਰਤ ਨੂੰ, ਜਿਸ ਨੇ ਹਜ਼ਾਰਾਂ ਬੇਗੁਨਾਹ ਸਿੱਖਾਂ ਦਾ ਖੂਨ ਜਿਹੜਾ ਉਹਨਾਂ ਦੇ ਪਵਿੱਤਰ ਗੁਰਦੁਆਰਿਆਂ ਦੇ ਵਿੱਚ ਹੀ ਜਿਹੜਾ ਉਸ ਨੂੰ ਡੋਲ੍ਹਿਆ ਔਰ ਸਿੱਖ ਨਸਲਕੁਸ਼ੀ ਦੇ ਪ੍ਰੋਗਰਾਮ ਦੀ ਸ਼ੁਰੂਆਤ ਕੀਤੀ, ਉਸ ਨੂੰ ਸਜ਼ਾ ਯਾਫਤਾ ਕੀਤਾ।
ਜੀ,
ਸੋ ਜੈਕਾਰ ਕੀਓ ਧਰਮੀਆਂ ਕਾ, ਪਾਪੀ ਕੋ ਡੰਡ ਦਿਓ।
ਪਾਪੀ ਕੋ ਦੰਡ। ਜੀ ਡਾਕਟਰ ਸਾਹਿਬ, ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਤੁਸੀਂ ਅੱਜ ਦਾ ਵਿਚਾਰ ਤੇ ਅੱਜ ਦੇ ਜਿਹੜੇ ਅਹਿਮ ਮਸਲੇ ਨੇ ਉਹ ਸਾਡੇ ਦਰਸ਼ਕਾਂ ਨਾਲ ਸਾਂਝੇ ਕੀਤੇ। ਇਸ ਨਾਲ ਆਪਣੇ ਵਿਊਅਰਸ ਕੋਲੋਂ ਨੇ ਇਜਾਜ਼ਤ। ਵਿਊਅਰਸ, ਸਾਡੇ ਪ੍ਰੋਗਰਾਮ ਦਾ ਸਮਾਂ ਇੱਥੇ ਸਮਾਪਤ ਹੁੰਦਾ। ਤੁਸੀਂ ਆਪਣੀ ਰਾਏ ਤੇ ਸੁਝਾਅ ਸਾਨੂੰ ਭੇਜਣਾ ਨਾ ਭੁੱਲਣਾ ਸਾਡੇ ਇਸ ਪਤੇ ਤੇ sos@tv84.tv ਤੇ। ਅਸੀਂ ਆਪਣਾ ਪ੍ਰੋਗਰਾਮ ਲੈ ਕੇ ਫਿਰ ਦੁਬਾਰਾ ਤੁਹਾਡੇ ਸਾਹਮਣੇ ਹੋਵਾਂਗੇ। ਤਦ ਤੱਕ ਲਈ ਮੈਨੂੰ ਤੇ ਬਨਾਰਸ ਆਗਿਆ ਦਿਓ। ਦੇਖਦੇ ਰਹੋ TV84। ਬੁਲਾ ਦਿਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।